ਆ ਵੱਡੀ ਵਾਲੀ ਬੇਟੀ ਨੇ ਇੱਥੇ ਮੰਜੀ ਡਾਈ ਦੀ ਸੀ, ਉਹ ਪੜ੍ਹਨ ਦੀ, 8ਵੀਂ ਦਾ ਪੇਪਰ ਹੈਗਾ ਸੀ ਉਹਦਾ, ਤੇ ਉਹ ਪੜ੍ਹਦੀ ਪਈ ਸੀ। ਤੇ ਉਹ ਮੈਂ ਨਾ ਕੱਪੜੇ ਲਾ ਉਤਾਰ ਕੇ ਨੀਚੇ ਤੇ ਰੱਖੀ ਤੇ ਟੋਕਰੀ, ਤੇ ਕਹਿੰਦੀ ਮੰਮਾ ਸਮਾਨ ਮੈਂ ਲੈ ਜਾਣੀ ਆ, ਮੈਂ ਸਾਗ ਬਣਾਉਣ ਦੀ ਚੀਰਨ ਦੀ, ਤੇ ਕਹਿੰਦੀ ਮੰਮਾ ਮੈਂ ਲੈ ਜਾਣੀ ਆ ਤੇ ਤੁਸੀਂ ਨਾ ਥੱਲੇ ਜਾਓ ਬਣਾ ਲਓ ਜਾ ਕੇ। ਮੈਂ ਥੱਲੇ ਗਈ ਆ, ਐਨੇ ਨੂੰ ਇਹ ਬੇਟੀ ਇੱਥੇ ਖਲੋਤੀ ਆ ਸਾਈਡ ਦੇ ਉੱਤੇ, ਤੇ ਵੱਡੀ ਵਾਲੀ ਬੇਟੀ ਉੱਥੇ ਬੈਠੀ ਦੀ ਜੇ ਉੱਥੇ, ਤੇ ਛੱਤ ਨਾ ਆਪਣੇ ਆਪ ਹੀ ਟੈਂਕੀ ਇੱਥੇ ਆ ਭਾਰ।
ਇਹ ਮੰਜੀ ਉੱਪਰ ਬੈਠੀਆਂ ਸੀ?
ਹਾਂਜੀ, ਉਹ ਬੈਠੀ ਮੰਜੀ ਤੇ, ਇਹ ਕੁੜੀ ਇੱਥੇ ਖਲੋਤੀ ਸਾਈਡ ਦੇ ਉੱਤੇ।
ਅੱਛਾ ਜੀ।
ਤੇ ਜਦੋਂ ਛੱਤ ਉਹ ਭਾਰ ਪੈਣ ਦੇ ਨਾਲ ਨਾ ਛੱਤ ਦਾ ਥੱਲੇ ਟੈਂਕੀ ਡਿੱਗੀ, ਪਾੜ ਗਈ ਆ।
ਇਹ ਬੱਚੇ ਨਾ ਕਿਤੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ। ਅਸੀਂ ਤਾਂ ਕੱਚੇ ਕੋਠੇ ਵਾਲੇ ਪੈਸੇ ਵੀ ਭਰੇ ਸੀ, ਪਰ ਅਜੇ ਤੱਕ ਨਹੀਂ ਮਿਲੇ ਉਹ। ਸਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ।
ਗੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਸ ਥੱਲੇ ਰੈੱਡ ਜੇ ਕਲਰ ਦਾ, ਉੱਥੇ ਆਣ ਕੇ ਸਿੱਧੀ ਖਲੋ ਗਈ ਜੇ। ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ ਉਹ ਹੈਗੀ ਆ ਟੈਂਕੀ, ਉੱਥੇ ਜਾ ਕੇ ਥੱਲੇ ਡਿੱਗੀ ਆ। ਉੱਤੇ ਜਿਹੜੀ ਮੰਜੀ ਹੈਗੀ ਆ ਨਾ ਉਹ ਫੋਲਡ ਹੋ ਗਈ ਆ ਸਿੱਧੀ, ਤੇ ਜਿਹੜਾ ਗਾਰਡਰ ਹੈਗਾ ਵਾ ਉਹ ਸਾਹਮਣੇ ਲੱਗ ਗਿਆ ਜੇ ਉੱਥੇ ਜਾ ਕੇ।
ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ, ਦੋਨੇ ਵਾਰੀ ਇਹ ਕੰਮ ਹੋਇਆ, ਸਸਪੈਂਡ ਕਰਾ ਦਿੱਤੀ ਗਈ। ਬੱਚੇ ਦਾ ਬਚਾਅ ਹੋ ਗਿਆ ਸਾਰਿਆਂ ਦਾ, ਬੱਚੇ ਅੰਦਰੀ ਦੀ ਖੁਸ਼ੀ। ਵਾਸ਼ਿੰਗ ਮਸ਼ੀਨਾਂ, ਇੱਥੇ ਹੋਰ ਵੀ ਅਲਮਾਰੀਆਂ ਪਈਆਂ ਸੀ, ਸਾਰਾ ਕੁਝ ਸਾਡਾ ਥੱਲੇ ਚਲ ਗਿਆ, ਸੋਫੇ ਪਏ ਸੀ, ਉਹ ਵੀ ਗਏ।
ਉਹਦੀਆਂ ਲੱਤਾਂ ਵਿੱਚ ਵੜ ਗਈਆਂ। ਉਹ ਕਰਦੀ ਪਈ ਸੀ, ਪਾਠ ਕਰਨ ਦੀ ਸੀ ਸ਼ਿਵਜੀ ਭਗਵਾਨ ਦਾ, ਉਹ ਲੱਗੀ ਦੀ ਸੀ ਕਰਨ ਤੇ।
ਯਾਨੀ ਕਿ ਪਾਠ ਪਰਮਾਤਮਾ ਨੇ ਇਹਨਾਂ ਦਾ ਬਚਾਅ ਕਰ ਲਿਆ।
ਹਾਂਜੀ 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 ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਇੱਥੇ ਮਸ਼ੀਨ ਪਈ ਸੀ, ਸਾਰਾ ਸਮਾਨ ਹੈਗਾ ਪਿਆ ਦਾ ਸਾਰਾ ਟੁੱਟ ਗਿਆ ਦਾ।
ਸਰਕਾਰ ਕੋਲ ਆਪਾਂ ਇਹ ਮੰਗ ਕਰਦੇ ਹਾਂ ਕਿ ਵੇਖੋ ਫਾਈਲ ਭਰੀ ਆ ਅਸੀਂ, ਹੁਣ ਤੱਕ ਸਾਨੂੰ ਪੈਸੇ ਮਿਲ ਜਾਣੇ ਚਾਹੀਦੇ, ਅਸੀਂ ਲੈਂਟਰ ਪਾਉਂਦੇ, ਹਜੇ ਤੱਕ ਤੇ ਮਿਲੇ ਨਹੀਂ। ਸਾਡੀ ਫਾਈਲ ਦੇ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਨੂੰ ਤਿਆਰ ਕਰਾਈਏ, ਸਾਡੇ ਕਾ ਲੈਂਟਰ ਲੂੰਟਰ ਪਾਈਏ ਬਾੜ ਸਾਹਿਬ।
ਆ ਵੱਡੀ ਵਾਲੀ ਬੇਟੀ ਨੇ ਇੱਥੇ ਮੰਜੀ ਡਾਈ ਦੀ ਸੀ, ਉਹ ਪੜ੍ਹਨ ਦੀ, 8ਵੀਂ ਦਾ ਪੇਪਰ ਹੈਗਾ ਸੀ ਉਹਦਾ, ਤੇ ਉਹ ਪੜ੍ਹਦੀ ਪਈ ਸੀ। ਤੇ ਉਹ ਮੈਂ ਨਾ ਕੱਪੜੇ ਲਾ ਉਤਾਰ ਕੇ ਨੀਚੇ ਤੇ ਰੱਖੀ ਤੇ ਟੋਕਰੀ, ਤੇ ਕਹਿੰਦੀ ਮੰਮਾ ਸਮਾਨ ਮੈਂ ਲੈ ਜਾਣੀ ਆ, ਮੈਂ ਸਾਗ ਬਣਾਉਣ ਦੀ ਚੀਰਨ ਦੀ, ਤੇ ਕਹਿੰਦੀ ਮੰਮਾ ਮੈਂ ਲੈ ਜਾਣੀ ਆ ਤੇ ਤੁਸੀਂ ਨਾ ਥੱਲੇ ਜਾਓ ਬਣਾ ਲਓ ਜਾ ਕੇ। ਮੈਂ ਥੱਲੇ ਗਈ ਆ, ਐਨੇ ਨੂੰ ਇਹ ਬੇਟੀ ਇੱਥੇ ਖਲੋਤੀ ਆ ਸਾਈਡ ਦੇ ਉੱਤੇ, ਤੇ ਵੱਡੀ ਵਾਲੀ ਬੇਟੀ ਉੱਥੇ ਬੈਠੀ ਦੀ ਜੇ ਉੱਥੇ, ਤੇ ਛੱਤ ਨਾ ਆਪਣੇ ਆਪ ਹੀ ਟੈਂਕੀ ਇੱਥੇ ਆ ਭਾਰ।
ਇਹ ਮੰਜੀ ਉੱਪਰ ਬੈਠੀਆਂ ਸੀ?
ਹਾਂਜੀ, ਉਹ ਬੈਠੀ ਮੰਜੀ ਤੇ, ਇਹ ਕੁੜੀ ਇੱਥੇ ਖਲੋਤੀ ਸਾਈਡ ਦੇ ਉੱਤੇ।
ਅੱਛਾ ਜੀ।
ਤੇ ਜਦੋਂ ਛੱਤ ਉਹ ਭਾਰ ਪੈਣ ਦੇ ਨਾਲ ਨਾ ਛੱਤ ਦਾ ਥੱਲੇ ਟੈਂਕੀ ਡਿੱਗੀ, ਪਾੜ ਗਈ ਆ। ਗੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਸ ਥੱਲੇ ਰੈੱਡ ਜੇ ਕਲਰ ਦਾ, ਉੱਥੇ ਆਣ ਕੇ ਸਿੱਧੀ ਖਲੋ ਗਈ ਜੇ। ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ ਉਹ ਹੈਗੀ ਆ ਟੈਂਕੀ, ਉੱਥੇ ਜਾ ਕੇ ਥੱਲੇ ਡਿੱਗੀ ਆ। ਉੱਤੇ ਜਿਹੜੀ ਮੰਜੀ ਹੈਗੀ ਆ ਨਾ ਉਹ ਫੋਲਡ ਹੋ ਗਈ ਆ ਸਿੱਧੀ, ਤੇ ਜਿਹੜਾ ਗਾਰਡਰ ਹੈਗਾ ਵਾ ਉਹ ਸਾਹਮਣੇ ਲੱਗ ਗਿਆ ਜੇ ਉੱਥੇ ਜਾ ਕੇ। ਉਹਦੀਆਂ ਲੱਤਾਂ ਵਿੱਚ ਵੜ ਗਈਆਂ।
ਮਾਰ ਸਕੇ ਨਾ।
ਉਹ ਕਰਦੀ ਪਈ ਸੀ, ਪਾਠ ਕਰਨ ਦੀ ਸੀ ਸ਼ਿਵਜੀ ਭਗਵਾਨ ਦਾ, ਉਹ ਲੱਗੀ ਦੀ ਸੀ ਕਰਨ ਤੇ।
ਯਾਨੀ ਕਿ ਪਾਠ ਪਰਮਾਤਮਾ ਨੇ ਇਹਨਾਂ ਦਾ ਬਚਾਅ ਕਰ ਲਿਆ।
ਹਾਂਜੀ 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 ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਇੱਥੇ ਮਸ਼ੀਨ ਪਈ ਸੀ, ਸਾਰਾ ਸਮਾਨ ਹੈਗਾ ਪਿਆ ਦਾ ਸਾਰਾ ਟੁੱਟ ਗਿਆ ਦਾ।
ਰਸੋਈ ਦਾ ਵੀ ਸਮਾਨ ਸਾਰਾ ਵਿੱਚ ਆ ਗਿਆ ਦਾ। ਉਹ ਮਜ਼ਦੂਰੀ ਦਾ ਕੰਮ ਕਰਦੇ ਹੈਗੇ ਆ।
ਬ੍ਰਦਰ ਹੈ ਮੇਰੇ, ਇਹ ਬੱਚੇ ਇਹਨਾਂ ਦੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ। ਅਸੀਂ ਤੇ ਕੱਚੇ ਕੋਠੇ ਵਾਲੇ ਪੈਸੇ ਵੀ ਭਰੇ ਸੀ, ਪਰ ਅਜੇ ਤੱਕ ਨਹੀਂ ਮਿਲੇ ਉਹ। ਸਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ। ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ, ਦੋਨੇ ਵਾਰੀ ਇਹ ਕੰਮ ਹੋਇਆ, ਸਸਪੈਂਡ ਕਰਾ ਦਿੱਤੀ ਗਈ। ਬੱਚੇ ਦਾ ਬਚਾਅ ਹੋ ਗਿਆ ਸਾਰਿਆਂ ਦਾ, ਬੱਚੇ ਨੰਦਨੀ ਦੀ ਖੁਸ਼ੀ। ਵਾਸ਼ਿੰਗ ਮਸ਼ੀਨਾਂ, ਇੱਥੇ ਹੋਰ ਵੀ ਅਲਮਾਰੀਆਂ ਪਈਆਂ ਸੀ, ਸਾਰਾ ਕੁਝ ਸਾਡਾ ਥੱਲੇ ਚਲ ਗਿਆ, ਸੋਫੇ ਪਏ ਸੀ, ਉਹ ਵੀ ਗਏ।
ਤੇ ਕੀ ਮੰਗ ਕਰਦੇ ਸਰਕਾਰ?
ਸਰਕਾਰ ਕੋਲ ਆਪਾਂ ਇਹ ਮੰਗ ਕਰਦੇ ਹਾਂ ਕਿ ਵੇਖੋ ਫਾਈਲ ਭਰੀ ਆ ਅਸੀਂ, ਹੁਣ ਤੱਕ ਸਾਨੂੰ ਪੈਸੇ ਮਿਲ ਜਾਣੇ ਚਾਹੀਦੇ, ਅਸੀਂ ਲੈਂਟਰ ਪਾਉਂਦੇ, ਹਜੇ ਤੱਕ ਤੇ ਮਿਲੇ ਨਹੀਂ। ਸਾਡੀ ਫਾਈਲ ਦੇ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਨੂੰ ਤਿਆਰ ਕਰਾਈਏ, ਸਾਡੇ ਕਾ ਲੈਂਟਰ ਲੂੰਟਰ ਪਾਈਏ ਬਾੜ ਸਾਹਿਬ।
ਆ ਵੱਡੀ ਵਾਲੀ ਬੇਟੀ ਨੇ ਇੱਥੇ ਮੰਜੀ ਡਾਈ ਦੀ ਸੀ, ਉਹ ਪੜ੍ਹਨ ਦੀ, 8ਵੀਂ ਦਾ ਪੇਪਰ ਹੈਗਾ ਸੀ ਉਹਦਾ, ਤੇ ਉਹ ਪੜ੍ਹਦੀ ਪਈ ਸੀ ਤੇ ਉਹ ਮੈਂ ਨਾ ਕੱਪੜੇ ਲਾ ਉਤਾਰ ਕੇ ਨੀਚੇ ਤੇ ਰੱਖੀ ਤੇ ਟੋਕਰੀ, ਤੇ ਕਹਿੰਦੀ ਮੰਮਾ ਸਮਾਨ ਮੈਂ ਲੈ ਜਾਣੀ ਆ, ਮੈਂ ਸਾਗ ਬਣਾਉਣ ਡਈ, ਚੀਰਨ ਡਈ, ਤੇ ਕਹਿੰਦੀ ਮੰਮਾ ਮੈਂ ਲੈ ਜਾਣੀ ਆ ਤੇ ਤੁਸੀਂ ਨਾ ਥੱਲੇ ਜਾਓ ਬਣਾ ਲਓ ਜਾ ਕੇ। ਮੈਂ ਥੱਲੇ ਗਈ ਆ, ਐਨੇ ਨੂੰ ਇਹ ਬੇਟੀ ਇੱਥੇ ਖਲੋਤੀ ਆ ਸਾਈਡ ਦੇ ਉੱਤੇ ਤੇ ਵੱਡੀ ਵਾਲੀ ਬੇਟੀ ਇੱਥੇ ਬੈਠੀ ਦੀ ਜੇ ਉੱਥੇ, ਤੇ ਛੱਤ ਨਾ ਆਪਣੇ ਆਪ ਹੀ ਟੈਂਕੀ ਇੱਥੇ ਆ ਭਾਰ।
ਇਹ ਮੰਜੀ ਉੱਪਰ ਬੈਠੀਆਂ?
ਹਾਂਜੀ, ਉਹ ਬੈਠੀ ਮੰਜੀ ਤੇ ਇਹ ਕੁੜੀ ਇੱਥੇ ਖਲੋਤੀ ਸਾਈਡ ਦੇ ਉੱਤੇ, ਤੇ ਜਦੋਂ ਛੱਤ ਉਹ ਭਾਰ ਪੈਣ ਦੇ ਨਾਲ ਨਾ ਛੱਤ ਦਾ ਥੱਲੇ ਟੈਂਕੀ ਡਿੱਗੀ, ਪਾੜ ਗਈ ਆ।
ਅੱਛਾ ਜੀ।
ਇਹ ਬੱਚੇ ਇਹਨਾਂ ਦੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ। ਅਸੀਂ ਤੇ ਕੱਚੇ ਕੋਠੇ ਵਾਲੇ ਪੈਸੇ ਵੀ ਭਰੇ ਸੀ, ਪਰ ਅਜੇ ਤੱਕ ਨਹੀਂ ਮਿਲੇ ਉਹ। ਸਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ।
ਗੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਸ ਥੱਲੇ ਰੈੱਡ ਜਿਹੇ ਕਲਰ ਦਾ, ਉੱਥੇ ਆਣ ਕੇ ਸਿੱਧੀ ਖਲੋ ਗਈ ਜੇ, ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ ਉਹ ਹੈਗੀ ਆ ਟੈਂਕੀ, ਉੱਥੇ ਜਾ ਕੇ ਥੱਲੇ ਡਿੱਗੀ ਆ। ਉੱਤੇ ਜਿਹੜੀ ਮੰਜੀ ਹੈਗੀ ਆ ਨਾ ਉਹ ਫੋਲਡ ਹੋ ਗਈ ਆ ਸਿੱਧੀ, ਤੇ ਜਿਹੜਾ ਗਾਰਡਰ ਹੈਗਾ ਵਾ ਉਹ ਸਾਹਮਣੇ ਲੱਗ ਗਿਆ ਜੇ ਉੱਥੇ ਜਾ ਕੇ।
ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ, ਦੋਨੇ ਵਾਰੀ ਇਹ ਕੰਮ ਹੋਇਆ, ਸਸਪੈਂਡ ਕਰਾ ਦਿੱਤੀ ਗਈ। ਬੱਚੇ ਦਾ ਬਚਾਅ ਹੋ ਗਿਆ ਸਾਰਿਆਂ ਦਾ, ਬੱਚੇ ਨੰਦਨੀ ਦੀ ਖੁਸ਼ੀ। ਵਾਸ਼ਿੰਗ ਮਸ਼ੀਨਾਂ, ਇੱਥੇ ਹੋਰ ਵੀ ਅਲਮਾਰੀਆਂ ਪਈਆਂ ਸੀ, ਸਾਰਾ ਕੁਝ ਸਾਡਾ ਥੱਲੇ ਚਲ ਗਿਆ, ਸੋਫੇ ਪਏ ਸੀ, ਉਹ ਵੀ ਗਏ।
ਉਹਦੀਆਂ ਲੱਤਾਂ ਵਿੱਚ ਵੜ ਗਈਆਂ। ਉਹ ਕਰਦੀ ਪਈ ਸੀ, ਪਾਠ ਕਰਨ ਡਈ ਸੀ ਸ਼ਿਵਜੀ ਭਗਵਾਨ ਦਾ, ਉਹ ਲੱਗੀ ਦੀ ਸੀ ਕੰਮ ਤੇ।
ਯਾਨੀ ਕਿ ਪਾਠ ਪਰਮਾਤਮਾ ਨੇ ਇਹਨਾਂ ਦਾ ਬਚਾਅ ਕਰ।
ਹਾਂਜੀ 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 ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਇੱਥੇ ਮਸ਼ੀਨ ਪਈ ਸੀ, ਸਾਰਾ ਸਮਾਨ ਹੈਗਾ ਪਿਆ ਦਾ ਸਾਰਾ ਟੁੱਟ ਗਿਆ ਦਾ।
ਸਰਕਾਰ ਕੋਲ ਆਪਾਂ ਇਹ ਮੰਗ ਕਰਦੇ ਹਾਂ ਕਿ ਵੇਖੋ ਫਾਈਲ ਭਰੀ ਆ ਅਸੀਂ, ਹੁਣ ਤੱਕ ਸਾਨੂੰ ਪੈਸੇ ਮਿਲ ਜਾਣੇ ਚਾਹੀਦੇ, ਅਸੀਂ ਲੈਂਟਰ ਪਾਉਂਦੇ, ਹਜੇ ਤੱਕ ਤੇ ਮਿਲੇ ਨਹੀਂ। ਸਾਡੀ ਫਾਈਲ ਦੇ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਨੂੰ ਤਿਆਰ ਕਰਾਈਏ, ਸਾਡੇ ਕਾ ਲੈਂਟਰ ਲੂੰਟਰ ਪਾਈਏ ਬਾੜ ਸਾਹਿਬ।
ਆ ਵੱਡੀ ਵਾਲੀ ਬੇਟੀ ਨੇ ਇੱਥੇ ਮੰਜੀ ਡਾਈ ਦੀ ਸੀ, ਉਹ ਪੜ੍ਹਨ ਦੀ, 8ਵੀਂ ਦਾ ਪੇਪਰ ਹੈਗਾ ਸੀ ਉਹਦਾ, ਤੇ ਉਹ ਪੜ੍ਹਦੀ ਪਈ ਸੀ ਤੇ ਉਹ ਮੈਂ ਨਾ ਕੱਪੜੇ ਲਾ ਉਤਾਰ ਕੇ ਨੀਚੇ ਤੇ ਰੱਖੀ ਤੇ ਟੋਕਰੀ ਤੇ ਕਹਿੰਦੀ ਮੰਮਾ ਸਮਾਨ ਮੈਂ ਲੈ ਜਾਣੀ ਆ, ਮੈਂ ਸਾਗ ਬਣਾਉਣ ਦੀ ਚੀਰਨ ਦੀ, ਤੇ ਕਹਿੰਦੀ ਮੰਮਾ ਮੈਂ ਲੈ ਜਾਣੀ ਆ ਤੇ ਤੁਸੀਂ ਨਾ ਥੱਲੇ ਜਾਓ ਬਣਾ ਲਓ ਜਾ ਕੇ। ਮੈਂ ਥੱਲੇ ਗਈ ਆ, ਐਨੇ ਨੂੰ ਇਹ ਬੇਟੀ ਇੱਥੇ ਖਲੋਤੀ ਆ ਸਾਈਡ ਦੇ ਉੱਤੇ ਤੇ ਵੱਡੀ ਵਾਲੀ ਬੇਟੀ ਉੱਥੇ ਬੈਠੀ ਦੀ ਜੇ ਉੱਥੇ, ਤੇ ਛੱਤ ਨਾ ਆਪਣੇ ਆਪ ਹੀ ਟੈਂਕੀ ਇੱਥੇ ਆ ਪਰ ਹਾਂਜੀ, ਉਹ ਬੈਠੀ ਮੰਜੀ ਤੇ ਇਹ ਕੁੜੀ ਇੱਥੇ ਖਲੋਤੀ ਸਾਈਡ ਦੇ ਉੱਤੇ।
ਇਹ ਮੰਜੀ ਉੱਪਰ ਬੈਠੀਆਂ ਸੀ? ਅੱਛਾ ਜੀ।
ਤੇ ਜਦੋਂ ਛੱਤ ਉਹ ਭਾਰ ਪੈਣ ਦੇ ਨਾਲ ਨਾ ਛੱਤ ਦਾ ਥੱਲੇ ਟੈਂਕੀ ਡਿੱਗੀ, ਪਾੜ ਗਈ ਆ। ਗੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਸ ਥੱਲੇ ਰੈੱਡ ਜਿਹੇ ਕਲਰ ਦਾ, ਉੱਥੇ ਆਣ ਕੇ ਸਿੱਧੀ ਖਲੋ ਗਈ ਜੇ। ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ ਉਹ ਹੈਗੀ ਆ ਟੈਂਕੀ, ਉੱਥੇ ਜਾ ਕੇ ਥੱਲੇ ਡਿੱਗੀ ਆ। ਉੱਤੇ ਜਿਹੜੀ ਮੰਜੀ ਹੈਗੀ ਆ ਨਾ ਉਹ ਫੋਲਡ ਹੋ ਗਈ ਆ ਸਿੱਧੀ, ਤੇ ਜਿਹੜਾ ਗਾਰਡਰ ਹੈਗਾ ਵਾ ਉਹ ਸਾਹਮਣੇ ਲੱਗ ਗਿਆ ਜੇ ਉੱਥੇ ਜਾ ਕੇ। ਉਹਦੀਆਂ ਲੱਤਾਂ ਵਿੱਚ ਵੜ ਗਈਆਂ।
ਮਾਰ ਸਕੇ ਨਾ।
ਉਹ ਕਰਦੀ ਪਈ ਸੀ, ਪਾਠ ਕਰਨ ਦੀ ਸੀ ਸ਼ਿਵਜੀ ਭਗਵਾਨ ਦਾ, ਉਹ ਲੱਗੀ ਦੀ ਸੀ ਕਰਨ ਤੇ।
ਯਾਨੀ ਕਿ ਪਾਠ ਪਰਮਾਤਮਾ ਨੇ ਇਹਨਾਂ ਦਾ ਬਚਾਅ ਕਰ ਲਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਇੱਥੇ ਮਸ਼ੀਨ ਪਈ ਸੀ, ਸਾਰਾ ਸਮਾਨ ਹੈਗਾ ਪਿਆ ਦਾ ਸਾਰਾ ਟੁੱਟ ਗਿਆ ਦਾ, ਰਸੋਈ ਦਾ ਵੀ ਸਮਾਨ ਸਾਰਾ ਵਿੱਚ ਆ ਗਿਆ ਦਾ। ਉਹ ਮਜ਼ਦੂਰੀ ਦਾ ਕੰਮ ਕਰਦੇ ਹੈਗੇ ਆ।
ਅੱਛਾ।
ਬ੍ਰਦਰ ਹੈ ਮੇਰੇ, ਇਹ ਬੱਚੇ ਇਹਨਾਂ ਕਿਤੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ। ਅਸੀਂ ਤੇ ਕੱਚੇ ਕੋਠੇ ਵਾਲੇ ਪੈਸੇ ਵੀ ਭਰੇ ਸੀ, ਪਰ ਅਜੇ ਤੱਕ ਨਹੀਂ ਮਿਲੇ ਉਹ। ਸਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ। ਇੱਕ ਦੋ ਦੋ ਵਾਰ ਭਰੀ ਸਗੋਂ ਅਸੀਂ, ਦੋਨੇ ਵਾਰੀ ਇਹ ਕੰਮ ਹੋਇਆ, ਸਸਪੈਂਡ ਕਰਾ ਦਿੱਤੀ ਗਈ। ਬੱਚੇ ਦਾ ਬਚਾਅ ਹੋ ਗਿਆ ਸਾਰਿਆਂ ਦਾ, ਬੱਚੇ ਨੰਦਨੀ ਦੀ ਖੁਸ਼ੀ। ਵਾਸ਼ਿੰਗ ਮਸ਼ੀਨਾਂ, ਇੱਥੇ ਹੋਰ ਵੀ ਅਲਮਾਰੀਆਂ ਪਈਆਂ ਸੀ, ਸਾਰਾ ਕੁਝ ਸਾਡਾ ਥੱਲੇ ਚਲ ਗਿਆ, ਸੋਫੇ ਪਏ ਸੀ, ਉਹ ਵੀ ਗਏ।
ਤੇ ਕੀ ਮੰਗ ਕਰਦੇ ਸਰਕਾਰ?
ਸਰਕਾਰ ਕੋਲ ਆਪਾਂ ਇਹ ਮੰਗ ਕਰਦੇ ਹਾਂ ਕਿ ਵੇਖੋ ਫਾਈਲ ਭਰੀ ਆ ਅਸੀਂ, ਹੁਣ ਤੱਕ ਸਾਨੂੰ ਪੈਸੇ ਮਿਲ ਜਾਣੇ ਚਾਹੀਦੇ, ਅਸੀਂ ਲੈਂਟਰ ਪਾਉਂਦੇ, ਹਜੇ ਤੱਕ ਤੇ ਮਿਲੇ ਨਹੀਂ। ਸਾਡੀ ਫਾਈਲ ਦੇ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਨੂੰ ਤਿਆਰ ਕਰਾਈਏ, ਸਾਡੇ ਕਾ ਲੈਂਟਰ ਲੂੰਟਰ ਪਾਈਏ ਬਾੜ ਸਾਹਿਬ।